ਉਦਾਂ ਭਾਵੇਂ ਰੁਪਿੰਦਰ ਅਸੀਂ ਨਾ ਹੀ ਜਾਈਏ, ਇਹਨੇ ਨਾ ਕਹਿ ਕਹਿ ਕੇ ਸਾਨੂੰ ਘੱਲ ਕੇ ਹੀ ਛੱਡਣਾ ਈ ਓ ਬਸ।
ਉਹੀ ਦੀਦੀ, ਹੁਣ ਆਂਢ ਗੁਆਂਢ 'ਚ ਨੌਵਾਂ ਹੈ ਹੀ ਆ, ਕਿੰਨੀਆਂ ਕੁ ਸੱਸਾਂ ਉਹਨਾਂ ਦੀਆਂ ਲੜਨ ਦੀਆਂ ਵਾ ਕਿਤੇ। ਇੱਕ ਤੋਂ ਪੁੱਤ ਕਸੂਰਵਾਰ ਵਾ, ਤੂੰ ਤੁਹਾਡਾ ਕਸੂਰ ਕੱਢੀ ਜਾਂਦੇ ਆ।
ਇਹਦੇ ਇਰਾਦੇ 'ਚ ਵੀ ਖਰੇ ਕਿਸੇ ਨੂੰ ਪਤਾ ਹੀ ਨਹੀਂ ਆ ਬਾਹਰ ਬਾਹਰ ਨਿਕਲ ਕੇ ਤੇ ਵੇਖੇ, ਲੋਕੀ ਤੇ ਗੱਲ ਨਹੀਂ ਕਰਨ ਦਿੰਦੇ ਹੈਗੇ।
ਪਤਾ ਲੱਗਦਾ ਹੀ ਆ ਦੀਦੀ, ਇਹ ਵੀ ਗੱਲਾਂ ਰਹਿੰਦੀਆਂ ਵਾ। ਦੀਦੀ, ਇਦਾਂ ਦੀ ਗੱਲ ਵੀ ਕਦੀ ਕਿਸੇ ਦੇ ਢਿੱਡ 'ਚ ਰਹੀ ਆ? ਲੋਕੀ ਤੇ ਝੱਟ ਦੱਸਦੇ ਆ, ਇੱਕ ਨੂੰ ਪਤਾ ਲੱਗੇ ਤੇ ਗਾੜੀ 10 ਜਣਿਆਂ ਨੂੰ ਗੱਲ ਕਰਦੇ ਆ।
ਚੱਲ ਕੋਈ ਨੀ ਰੁਪਿੰਦਰ, ਤੂੰ ਨਾ ਟੈਨਸ਼ਨ ਲੈ, ਤੂੰ ਬਹਿ ਇੱਥੇ, ਮੈਂ ਕਰਦੀ ਆਂ ਇਹਨਾਂ ਗੱਲ ਜਾ ਕੇ, ਜੇ ਤੇ ਇਹਦੇ ਖਾਨੇ 'ਚ ਪੈ ਜਾਊਗੀ ਤੇ।
ਉਹ ਦੀਦੀ ਛੱਡੋ ਠਾਂ, ਇਹਨਾਂ ਨੇ ਨੀਗਾ ਸਮਝਣਾ ਹੈਗਾ।
ਨਹੀਂ, ਮੈਂ ਹੁਣ ਲੜਦੀ ਨਹੀਂ ਆ, ਮੈਂ ਉਹਨੂੰ ਪਿਆਰ ਨਾਲ ਹੀ ਸਮਝਾਉਂਗੀ ਜੇ ਸਮਝ ਜੂਗੀ ਤੇ।
ਪਿਆਰ ਨਾਲ ਵੀ ਦੀਦੀ ਉਹਨਾਂ ਨੇ ਗਾੜੀਆਂ ਉਦਾਂ ਹੀ ਪੈਣਾ, ਮੈਨੂੰ ਪਤਾ ਵਾ ਨਾ। ਪਤਾ ਨਹੀਂ ਸੁਭਾਅ ਹੀ ਕਿਦਾਂ ਦਾ ਵਾ ਇਹਨਾਂ ਦਾ।
ਚੱਲ ਕੋਈ ਨਹੀਂ, ਇੱਕ ਵਾਰੀ ਵੇਖ ਲੈਨੇ ਆ ਗੱਲ ਕਰਕੇ ਕੀ ਕਹਿੰਦੀ ਹੈ। ਤੇ ਬਹਿ ਤੂੰ, ਮੈਂ ਆਉਂਦੀ ਆਂ, ਤੂੰ ਨਾ ਆਈ ਉੱਥੇ, ਮੈਂ ਆਪੇ ਗੱਲ ਕਰਦੀ ਆਂ।
ਮੈਂ ਤਾਂ ਕਹਿੰਦੀ ਸੀ ਰਹਿਣ ਹੀ ਦਿੰਦੇ ਠਾਂ ਐਵੇਂ। ਕੋਹ ਨੀ ਮੰਮੀ ਦਾ ਵੀ ਹਾਲ। ਦੱਸ ਗੱਲ ਤੇ ਅਸੀਂ ਆਪਣੀ ਕਰਨ ਦੇ ਸੀ, ਹੁਣ ਬੰਦਾ ਆਪਣੀ ਵਿਹਾਰੀ ਗੱਲ ਉਹ ਨਾ ਕਰੇ। ਇਹਨਾਂ ਨੂੰ ਤਾਂ ਬਸ ਇਹੋ ਹੀ ਆ ਵੀ ਜੇ ਕਿਤੇ ਇਕੱਠੀਆਂ ਬਹਿ ਜਾਂਦੀਆਂ ਵਾ ਨਾ ਤੇ ਖਰੇ ਉਹਦੀਆਂ ਮੁੰਡੇ ਦੀਆਂ ਗੱਲਾਂ ਕਰਨ ਦੀਆਂ ਵਾ। ਤੇ ਨਾਲੇ ਅਸੀਂ ਮੈਨੂੰ ਸਮਝਾਉਣ ਹੀ ਡਏ ਆ, ਉਹਨਾਂ ਦੇ ਚੰਗੇ ਬਾਰੇ ਸੋਚਣ ਦੇ ਆ ਵੀ ਚੱਲ ਗਾੜੀ ਕਿੰਨੀ ਲੰਬੀ ਜ਼ਿੰਦਗੀ ਆ, ਕਿੱਦਾਂ ਕੱਟਣੀ ਹੈਗੀ ਆ। ਪਰ ਇਹ ਮੰਮੀ ਸਮਝਦੇ ਹੀ ਹੈ ਨਹੀਂ ਆ ਨਾ, ਉਹਦੇ ਬਾਰੇ ਤੁਸੀਂ ਇਦਾਂ ਕਹਿੰਦੇ, ਉਹਨੂੰ ਇਦਾਂ ਕਰਦੇ ਆ। ਚੱਲ ਹੁਣ ਬੜਾ ਗਾਂਹ ਤੋਂ ਨਾ ਕਿਹਾ ਹੀ ਨਹੀਂ ਕਰਨਾ, ਆਪੇ ਜਿੰਨਾ ਸਮਝਾਉਣਾ ਉਹ ਸਮਝਾ ਲੈਣਗੇ, ਨਹੀਂ ਤੇ ਲੋੜ ਹੀ ਨਹੀਂ ਕੋਈ ਗੱਲ ਕਰਨ ਦੀ।
ਕਹਿਣ ਤੇ ਡਈਆਂ ਵੀ ਸਾਰਾ ਕੰਮ ਕਰ ਲਿਆ, ਤੇ ਕੰਮ ਕੀ ਕੀਤਾ ਵਾ? ਆ ਦਾਲ ਤੇ ਰਾਤ ਦੀ ਬਣੀ ਪਈ ਆ। ਕੋਈ ਕੰਮ ਨਹੀਂ ਕੀਤਾ ਤੇ ਗੱਲਾਂ ਨੂੰ ਇੰਨੀਆਂ ਤਗੜੀਆਂ ਵਾ ਨਾ, ਦੋਵੇਂ ਜਾਣੀਆਂ ਮੂੰਹ ਜੋੜੇ ਆ ਤੇ ਵੇਖ ਡਈਆਂ ਵੰਨ ਸੋਨੀਆਂ ਕਰਨ। ਕੰਮ ਤੇ ਤਾਂ ਹੀ ਕਰਨਾ ਜੇ ਗੱਲਾਂ ਤੋਂ ਟਾਈਮ ਮਿਲੇ ਤੇ।
ਮੰਮੀ, ਕੰਮ ਤੇ ਹੋਇਆ ਹੀ ਆ, ਸਬਜ਼ੀ ਬਣੀ ਆ, ਫੁਲਕੇ ਲਾਉਣ ਵਾਲੇ, ਅਸੀਂ ਕਿਹਾ ਜਦੋਂ ਖਾਣੇ ਹੋਣਗੇ ਉਦੋਂ ਲਾ ਲਾਂਗੇ।
ਨਹੀਂ, ਆ ਸਬਜ਼ੀ ਕਿੰਨੀ ਕਾ ਕਵਲੀ ਇੱਕ ਦਾਲ ਦੀ ਆ, ਸਾਰੇ ਜਾਣੇ ਰੋਟੀ ਖਾਣੀ ਆ।
ਖਾਣੀ ਮੰਮੀ ਕਿੰਨੀ ਕੁ ਹੁੰਦੀ, ਪਤਾ ਤਾਂ ਤੁਹਾਨੂੰ ਹੈਗਾ ਹੀ ਆ ਜਿੰਨੀ ਕੁ ਸਾਡੇ ਘਰ ਸਬਜ਼ੀ ਖਾਂਦੇ। ਤੇ ਐਵੇਂ ਤੁਸੀਂ ਨਾਲੇ ਨਾ ਐਵੇਂ ਉਹਦੇ ਦਿਵਾਲੇ ਨਾ ਹੋ ਜਾ ਕਰੋ ਜਾ ਕੇ। ਇੰਨਾ ਬਸ ਨਹੀਂ ਵੀ ਉਹ ਸਭ ਕੁਛ ਉਹਨੂੰ ਪਤਾ ਵੀ ਆ ਤੇ ਫੇਰ ਵੀ ਉਹ ਬੈਠੀ।
ਨਹੀਂ, ਮੈਂ ਉਹਨੂੰ ਕੀ ਕਿਹਾ ਵਾ? ਤੁਸੀਂ ਡਈਆਂ ਸੀ ਗੱਲਾਂ ਕਰਨ ਤੇ ਮੈਂ ਵੀ ਵਿੱਚ ਹੰਗਾਰਾ ਭਰਤਾ।
ਗੱਲਾਂ ਤੇ ਮੰਮੀ ਅਸੀਂ ਪਿੰਡ ਦੀਆਂ ਕਰਨ ਡੇ, ਉਹਦੇ ਡੈਡੀ ਦਾ ਕੱਲ ਫੋਨ ਆਇਆ ਸੀ, ਉਹਦੀਆਂ ਗੱਲਾਂ ਕਰਨ ਡੇ, ਹੋਰ ਤੇ ਅਸੀਂ ਗੱਲ ਹੀ ਨਹੀਂ ਕੀਤੀ ਕੋਈ ਵੀ।
ਦਲਜਿੰਦਰ, ਉਹਦੇ ਡੈਡੀ ਦਾ ਫੋਨ ਆਇਆ ਤਾਂ ਉਹਨੂੰ ਵੀ ਅਕਸਰ ਕਿਸੇ ਨੇ ਦੱਸਿਆ ਹੋਊ ਤੇ ਫੋਨ ਕੀਤਾ।
ਉਹਨੇ ਤਾਂ ਉਦਾਂ ਹੀ ਫੋਨ ਕੀਤਾ ਸਸਰੀ, ਉਹਨੇ ਕੋਈ ਗੱਲ ਤਾਂ ਨਹੀਂ ਕੀਤੀ, ਉਹੀ ਉਹ ਮੈਨੂੰ ਦੱਸਣ ਡਈ ਸੀ, ਹੋਰ ਤੇ ਕੋਈ ਗੱਲ ਹੀ ਨਹੀਂ ਹੋਈ।
ਤੇ ਜਦੋਂ ਬਾਰ-ਬਾਰ ਫਿਰ ਲਵਲੀ ਨੂੰ ਕਹੀ ਜਾਣਾ, ਫਿਰ ਮੈਨੂੰ ਵੀ ਗੁੱਸਾ ਆਉਂਦਾ ਵਾ।
ਮੰਮੀ, ਤੁਹਾਨੂੰ ਤੇ ਚਲੋ ਮੰਨ ਲਓ ਗੁੱਸਾ ਆਉਂਦਾ ਵਾ, ਤੇ ਅਸੀਂ ਵੀ ਸਾਡੇ ਵੱਲੋਂ ਵੀ ਸੋਚ ਕੇ ਵੇਖੋ ਨਾ ਵੀ ਅਸੀਂ ਵੀ ਆਪਣੀ ਜਗ੍ਹਾ ਸੱਚੇ ਆ ਕਿ ਨਹੀਂ ਸੱਚੇ।
ਹੈ ਤੇ ਸੱਚੇ ਜੇ, ਹੁਣ ਮੱਥਾ ਤੇ ਮੈਂ ਵੀ ਬਥੇਰਾ ਮਾਰਦੀ ਆ, ਹੁਣ ਕੀ ਕਰਾਂ, ਕੀ ਕਵਾਂ ਉਹਨੂੰ ਬਾਰ-ਬਾਰ?
ਚੱਲ ਉਹਨੂੰ ਤੁਸੀਂ ਵੀ ਸਮਝਾਉਂਦੇ ਜੇ, ਅਸੀਂ ਵੀ ਚਲੋ ਸਮਝਾਵਾਂਗੇ ਉਹਨੂੰ, ਪਰ ਇਹ ਆ ਵੀ ਜਿਹੜਾ ਬਾਰ-ਬਾਰ ਤੁਸੀਂ ਉਹਨੂੰ ਕਹਿੰਦੇ ਰਹਿੰਦੇ, ਉਹ ਨਾ ਨਾ ਕਿਹਾ ਕਰੋ।
ਉਹਦੇ ਵੱਲੋਂ ਵੀ ਸੋਚ ਕੇ ਵੇਖੋ ਨਾ ਵੀ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਨਹੀਂ ਹੁਣ ਉਹਨੇ ਇੱਥੇ ਹੀ ਰਹਿਣਾ ਵਾ, ਹੋਰ ਉਹਨੇ ਕਿੱਥੇ ਜਾਣਾ ਵਾ? ਭਾਵੇਂ ਚੰਗਾ ਵਾ ਤੇ ਭਾਵੇਂ ਮਾੜਾ ਵਾ।
ਜਾਣਾ ਤੇ ਨਹੀਂ ਜਾਣਾ ਤੇ ਨਹੀਂ ਹੈ, ਤੁਹਾਨੂੰ ਵੀ ਪਤਾ ਵੀ ਨਹੀਂ ਜਾਣਾ, ਮੈਨੂੰ ਵੀ ਪਤਾ ਵੀ ਨਹੀਂ ਜਾਣਾ, ਪਰ ਇਹ ਆ ਵੀ ਉਹਦੇ ਨਾਲ ਪਿਆਰ ਨਾਲ ਗੱਲ ਤੇ ਕਰ ਲਿਆ ਕਰੋ। ਇੰਨਾ ਬਸ ਨਹੀਂ ਵੀ ਉਹ ਇੱਥੇ ਰਹਿਣ ਡਈ, ਜੇ ਕੋਈ ਹੋਰ ਹੁੰਦੀ ਨਾ ਮੰਮੀ ਉਹੋ ਜੀ ਤੇ ਹੁਣ ਉਹ ਕਦੇ ਦੀ ਚੱਲ ਜਾਂਦੀ।
ਜਿਹੜਾ ਜਾਨ ਤੇ ਆਇਆ ਨਾ ਉਹ ਚਲੀ ਜਾਂਦਾ ਹੁੰਦਾ ਵਾ, ਉਹ ਨਹੀਂ ਰਹਿੰਦਾ ਹੁੰਦਾ।
ਮੰਮੀ ਮੈਂ ਨਾ ਤੁਹਾਡੇ ਨਾਲ ਲੜਨ ਨਹੀਂ ਆਈ ਹੁਣ, ਤੁਸੀਂ ਆਪ ਹੀ ਸੋਚ ਕੇ ਵੇਖੋ ਹਾਂ ਵੀ ਉਹਨੇ ਸਾਰੀ ਉਮਰ ਕੱਢਣੀ ਉਹਦੇ ਨਾਲ, ਉਹ ਕਿੱਦਾਂ ਕੱਢੂਗੀ। ਨਾਲੇ ਜੇ ਤੁਹਾਨੂੰ ਟੈਨਸ਼ਨ ਆ ਲਵਲੀ ਦੀ ਤੇ ਉਹਨੂੰ ਹੁਣ ਘੱਟ ਵਾ, ਉਹ ਵੀ ਕੀ ਕਰੇ ਵਿਚਾਰੀ।
ਨਹੀਂ ਕਰਨਾ ਉਹਨੇ ਕੀ ਆ, ਹਰ ਇੱਕ ਚੀਜ਼ ਤੇ ਮਿਲਣ ਡਈ ਆ, ਕੱਪੜੇ ਨਾਲ ਕੱਪੜਾ ਮਿਲਣ ਡਿਆ, ਖਾਣ ਨੂੰ ਹਰ ਇੱਕ ਚੀਜ਼, ਤੇ ਹੁਣ ਉਹ ਵੀ ਹੌਲੀ ਨਾਲ ਸੁਧਰ ਜੂਗਾ, ਹੌਸਲਾ ਤੇ ਕਰੇ ਹੁਣ।
ਗੱਲ ਮੰਮੀ ਇਕੱਲੇ ਨਾ ਸੂਟਾਂ ਦੀ ਨਹੀਂ ਹੁੰਦੀ, ਚਾਹੇ ਖਾਣ ਪੀਣ ਦੀ ਨਹੀਂ ਹੁੰਦੀ, ਤੁਹਾਨੂੰ ਵੀ ਪਤਾ ਵਾ ਵੀ ਕੋਈ ਸੌ ਦੁੱਖ ਸੁੱਖ ਹੁੰਦਾ ਵਾ ਤੇ ਉਹ ਕਿੰਨਾ ਕਰਿਆ ਕਰੇ। ਉਹ ਤੇ ਤੁਹਾਨੂੰ ਪਤਾ ਸਾਰਾ ਸਾਰਾ ਦਿਨ ਘਰ ਨਹੀਂ ਵੜਦਾ ਕਿਤੇ, ਕਦੀ ਬੈਠਾ ਵੀ ਆ ਉਹਦੇ ਲਾਗੇ। ਇਹ ਵੀ ਤੁਸੀਂ ਸੋਚ ਕੇ ਵੇਖੋ ਨਾ ਵੀ ਕਿੰਨਾ ਔਖਾ ਹੁੰਦਾ ਵਾ ਏਦਾਂ ਰਹਿਣਾ।
ਚੱਲ ਕੋਈ ਗੱਲ ਨਹੀਂ, ਆਪੇ ਉਹਨੂੰ ਸਮਝ ਆ ਜਾਣੀ ਆ, ਨਿਆਣਾ ਸਿਆਣਾ ਵਾ, ਕਈਆਂ ਗੱਲਾਂ ਦਾ ਨਹੀਂ ਵੀ ਪਤਾ ਲੱਗਦਾ।
ਚਲੋ ਉਹ ਤੇ ਮੈਂ ਮੰਮੀ ਮੰਨਦੀ ਆ, ਪਰ ਇਹ ਆ ਮੈਂ ਤੁਹਾਡੀ ਗੱਲ ਕਰਦੀ ਵੀ ਤੁਸੀਂ ਵੀ ਥੋੜਾ ਜਿਹਾ ਨਾ ਉਹਦੇ ਨਾਲ ਪਿਆਰ ਨਾਲ ਰਿਹਾ ਕਰੋ।
ਮੇਰੀ ਇੱਕ ਗੱਲ ਸੁਣ ਦਲਜਿੰਦਰ, ਜੇ ਉਹ ਏਦਾਂ ਦਾ ਇਹੋ ਹੀ ਪਿਆਰ ਨਾਲ ਉਹਨੂੰ ਆਪਣੀਆਂ ਗੱਲਾਂ 'ਚ ਲੈ ਆਵੇ। ਜਨਾਨੀਆਂ ਤਾਂ ਸੌ ਕੰਮ ਕਰਵਾ ਲੈਂਦੀਆਂ, ਇਹ ਸਗੋਂ ਨੂੰ ਗੱਲਾਂ ਕਰਦੀ ਆ, ਮੇਰੇ ਡੈਡੀ ਨੂੰ ਪਤਾ ਲੱਗ ਗਿਆ ਤੇ ਮੈਨੂੰ ਲੈ ਜਾਣਗੇ, ਉਹ ਫੇਰ ਚਿੜ ਕਰਦਾ ਵਾ।
ਮੰਮੀ ਉਹ ਤੇ ਚਿੜ ਕਰਦਾ ਵਾ ਤੇ ਉਹ ਵੀ ਵਿਚਾਰੀ ਹੁਣ ਕੀ ਕਰੇ, ਪਿਆਰ ਨਾਲ ਤੁਸੀਂ ਵੀ ਸਮਝਾ ਕੇ ਵੇਖ ਲਿਆ, ਮੈਂ ਵੀ ਸਮਝਾ ਕੇ ਵੇਖ ਲਿਆ, ਕਿੰਨਾ ਕੁ ਪਿਆਰ ਨਾਲ ਮੰਨਣ ਡਿਆ ਤੁਸੀਂ ਆਪ ਹੀ ਦੱਸ ਦਿਓ।
ਚੱਲ ਕੋਈ ਗੱਲ ਨਹੀਂ, ਮੈਂ ਮਾਮੇ ਇਹਦੇ ਨੂੰ ਫੋਨ ਕੀਤਾ ਵਾ, ਉਹਨੇ ਆਉਣਾ ਇੱਕ ਦੋ ਦਿਨ ਤੱਕ, ਆਪੇ ਉਹ ਸਮਝਾ ਕੇ ਜਾਊਗਾ ਫਿਰ।
ਚਲੋ ਕੋਈ ਨਹੀਂ, ਮਾਮਾ ਵੀ ਸਮਝਾ ਕੇ ਵੇਖ ਲੇ ਫਿਰ।
ਆ ਜਾਂਦੀ ਮੂੰਹ ਚੁੱਕ ਕੇ, ਉਹਨੂੰ ਖਰਚਾ ਨਹੀਂ ਮਿਲਦਾ, ਹਰ ਇੱਕ ਚੀਜ਼ ਤਾਂ ਟਾਈਮ ਨਾਲ ਮਿਲਣ ਡਈ ਆ, ਹੁਣ ਸਾਰਾ ਖਰਚਾ ਤੁਹਾਨੂੰ ਨਾ ਦੇ ਦਿਆ ਕਰੀਏ ਵੀ ਆਹ ਲਓ ਫੜੋ ਪੈਸੇ ਤੇ ਸ਼ਹਿਰ ਚਲ ਜਾਓ। ਹੱਦ ਹੀ ਹੋ ਗਈ ਇਹਦੇ ਵਾਲੀ ਤੇ, ਗੱਲ ਉਹਦੀ ਹੁੰਦੀ ਆ, ਭੱਜੀ ਇਹ ਆ ਜਾਂਦੀ ਮੇਰੇ ਵੱਲ।
ਨਾ ਬਾਹਰ ਹੀ ਚੈਨ ਆਉਣ ਡਿਆ ਵਾ, ਨਾ ਘਰ ਹੀ ਚੈਨ ਆਉਂਦਾ ਵਾ। ਬਾਰ ਬਾਰ ਧਿਆਨ ਨਾ ਮੇਰਾ ਕੁੜੀ ਵੱਲ ਜਾਂਦਾ ਵਾ ਵੀ ਪਤਾ ਨਹੀਂ ਉਹ ਠੀਕ ਆ ਜਾਂ ਕਿੱਦਾਂ ਵਾ। ਮੈਨੂੰ ਤੇ ਫੋਨ 'ਤੇ ਕਹੀ ਜਾਂਦੀ ਆ ਵੀ ਡੈਡੀ ਮੈਂ ਬੜੀ ਖੁਸ਼ ਵਾਂ, ਫਲਾਣ ਢੀਂਗ ਵਾ। ਉਹ ਜਿੱਦਣ ਦਾ ਭਰਜਾਈ ਆਣ ਕੇ ਦੱਸ ਗਈ ਆ ਨਾ, ਤੇ ਮੇਰਾ ਤੇ ਧਿਆਨ ਉਦਣ ਦਾ ਹੀ ਕੁੜੀ 'ਚ ਵਾ। ਪਤਾ ਨਹੀਂ ਹੁਣ ਝੂਠ ਕਰ ਗਈ ਆ ਕਿ ਸੱਚ ਕਰ ਗਈ ਆ ਗੱਲ। ਮੇਰਾ ਇਰਾਦਾ ਵਾ ਵੱਡੇ ਭਰਾ ਵੱਲ ਜਾਣਾ ਵਾ ਤੇ ਉਹਨੂੰ ਦੱਸਣਾ ਵਾ ਵੀ ਆਹ ਗੱਲਬਾਤ ਆ, ਮੈਨੂੰ ਤੇ ਮੈਂ ਤੇ ਬੜਾ ਤੰਗ ਵਾਂ। ਜਾਂ ਤੇ ਦਲਜਿੰਦਰ ਨੂੰ ਫੋਨ ਕਰਕੇ ਪੁੱਛ, ਮੈਨੂੰ ਤੇ ਕੁੜੀ ਕਹੀ ਜਾਂਦੀ ਆ ਵੀ ਮੈਂ ਠੀਕ ਆ ਠੀਕ ਆ, ਪਤਾ ਨਹੀਂ ਹੁਣ ਉਹ ਠੀਕ ਆ ਕਿ ਜਾਂ ਨਹੀਂ ਠੀਕ। ਹੁਣ ਦਲਜਿੰਦਰ ਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ ਨਾ, ਜੇ ਉਹਦਾ ਨੰਬਰ ਹੁੰਦਾ ਤੇ ਮੈਂ ਉਹਦੇ ਨਾਲ ਗੱਲ ਕਰ ਲੈਂਦਾ। ਇੱਦਾਂ ਕਰਦਾ ਮੈਂ ਵੱਡੇ ਵੀਰ ਵੱਲ ਹੀ ਜਾਂਦਾ ਫਿਰ। ਕਿਹਦਾ ਫੋਨ ਆ ਗਿਆ ਵਾ?
ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ? ਬਸ ਬੜਾ ਵਧੀਆ ਜੀ ਆਪਣਾ ਵੀ। ਤੁਸੀਂ ਸੁਣਾਓ, ਬੱਚੇ ਠੀਕ ਠਾਕ ਨੇ? ਤੇ ਤੁਸੀਂ ਕਦੀ ਚੱਕਰ ਚੁੱਕਰ ਹੀ ਨਹੀਂ ਮਾਰਿਆ। ਉਹ ਤੇ ਤੁਹਾਡੀ ਗੱਲ ਠੀਕ ਆ ਵੀ ਬੱਚੇ ਬਾਹਰ ਆ, ਘਰ ਕੋਈ ਨਹੀਂ ਆ। ਤੇ ਚਲੋ ਫੇਰ ਵੀ ਬੰਦਾ ਚੱਲ 10 ਮਿੰਟ ਕੱਢ ਕੇ ਆ ਜਾਂਦਾ ਵਾ। ਹਾਂਜੀ ਹਾਂਜੀ, ਠੀਕ ਆ ਠੀਕ ਆ। ਰੁਪਿੰਦਰ ਦਾ ਵੀ ਠੀਕ ਜੇ? ਬੜੀ ਵਧੀਆ। ਮੈਨੂੰ ਗਏ ਨੂੰ ਹੋਈ ਗਏ ਆ ਕੋਈ 3-4 ਮਹੀਨੇ। ਉਹ ਆਏ ਇੱਕ ਵਾਰੀ ਦੋਵੇਂ ਜੀ ਤੇ ਮੁੜ ਕੇ ਆਏ ਨਹੀਂ, ਤੇ ਮੈਂ ਫਿਰ ਮਿਲਣ ਗਿਆ ਹਾਂ ਘਰ। ਠੀਕ ਆ, ਬੜੀ ਵਧੀਆ, ਬੜੇ ਸੌਖੇ ਬੰਦੇ ਆ। ਪੈਲੀ ਪੂਲੀ ਬਥੇਰੀ ਆ ਉਹਨਾਂ ਦੀ, ਹਰ ਇੱਕ ਚੀਜ਼ ਤੇ ਕੋਠੀ ਪਾਈ ਬਹੁਤ ਵਧੀਆ। ਓਏ ਉਹ ਤੇ ਤੁਹਾਡੀ ਗੱਲ ਠੀਕ ਵਾ, ਪਰ ਉਹ ਆਪਣੇ ਘਰ ਸੌਖੀ ਆ। ਮੈਂ ਵੀ ਫਿਰ ਫੋਨ ਫਾਨ ਘੱਟ ਲਾਉਂਦਾ ਵਾ। ਹਾਂਜੀ ਹਾਂਜੀ, ਨਹੀਂ ਨਹੀਂ, ਬੜੀ ਸੌਖੀ ਆ ਆਪਣੇ ਘਰ। ਤੇ ਮੈਨੂੰ ਇਹ ਆ ਵੀ ਮੈਂ ਫੁਲਕੇ ਦੋ ਲਾਹ ਲੈਂਦਾ ਵਾ ਤੇ ਖਾ ਲੈਂਦਾ ਵਾ। ਮੈਂ ਫਿਰ ਬਾਰ ਬਾਰ ਫੋਨ ਵੀ ਨਹੀਂ ਉਹਨੂੰ ਕਰਦਾ। ਉਹਨਾਂ ਨੇ ਆਖਣਾ ਵੀ ਵੱਢ ਵੱਢ ਖਾ ਲਿਆ ਵਾ ਪਿਓ ਨੇ। ਹਾਂਜੀ ਹਾਂਜੀ, ਨਹੀਂ ਬਹੁਤ ਸੌਖੀ ਆ ਆਪਣੇ ਘਰ ਮੇਰੀ ਧੀ। ਹਾਂ ਹਾਂ, ਚੱਲ ਆਇਓ ਕਿਤੇ, ਮਾਰਿਓ ਚੱਕਰ ਤੁਸੀਂ ਵੀ। ਜਿਉਂ ਆਪਣਾ ਵਿਆਹ ਕੀਤਾ ਵਾ ਰੁਪਿੰਦਰ ਦਾ, ਮੁੜ ਕੇ ਤੁਸੀਂ ਵੜੇ ਹੀ ਨਹੀਂ। ਜੇ ਤੁਹਾਡੀ ਭੈਣ ਜੀਂਦੀ ਹੁੰਦੀ ਤੇ ਤੁਸੀਂ ਨਾ ਆਉਂਦੇ ਭਲਾ? ਹਾਂਜੀ, ਆਇਓ ਫਿਰ ਜ਼ਰੂਰ। ਹਾਂ ਠੀਕ ਹੈ ਜੀ, ਓਕੇ। ਲੈ ਅੱਗੋਂ ਪਿੱਛੋਂ ਕਿਤੇ ਆਉਣਾ ਨਹੀਂ ਜਾਣਾ ਨਹੀਂ, ਤੇ ਤੁਸੀਂ ਰੁਪਿੰਦਰ ਕੋਲ ਜਾਣਾ ਸੀ ਫਲਾਂ ਢੀਂਗ ਆ। ਤੁਸੀਂ ਵੀ ਕਿਹੜਾ ਨੰਬਰ ਹੈ ਨਹੀਂ ਤੁਹਾਡੇ ਕੋਲ ਰੁਪਿੰਦਰ ਦਾ? ਤੁਸੀਂ ਗੱਲ ਤੇ ਕਰੋ। ਜੇ ਮਾਂ ਹੁੰਦੀ ਤੇ ਤੁਸੀਂ ਭਲਾ ਨਾ ਆਉਂਦੇ ਜਾਂਦੇ? ਵੇਖ ਲਾ, ਜਦੋਂ ਦਾ ਰੁਪਿੰਦਰ ਦਾ ਵਿਆਹ ਕੀਤਾ ਕੋਈ ਵੜਿਆ ਨਹੀਂ ਸਾਡੇ ਘਰ, ਤੇ ਹੁਣ ਗੱਲਾਂ ਕਰਨ ਡੇ ਆ। ਚੱਲ ਮੈਨੂੰ ਇਹ ਆ ਵੀ ਧੀ ਮੇਰੀ ਆਪਣੇ ਘਰ ਸੌਖੀ ਆ। ਇਹ ਆਉਣ ਜਾਂ ਨਾ ਆਉਣ, ਇਹਨਾਂ ਨਾਲ ਕੋਈ ਮੈਨੂੰ ਮਤਲਬ ਨਹੀਂ ਆ। ਬਾਕੀ ਇਹ ਆ ਵੀ ਰਿਸ਼ਤੇਦਾਰ ਸਾਰੇ ਲੈਂਦੇ ਆ ਸਵਾਦ ਵੀ ਕੁੜੀ ਵਿਆਹੀ ਸੀ, ਉੱਥੇ ਤੰਗ ਤੁੰਗ ਤੇ ਨਹੀਂ ਆ। ਹੋਰ ਇਹਨੇ ਅੱਗੋਂ ਪਿੱਛੋਂ ਕਦੀ ਮੈਨੂੰ ਹਾਲ ਚਾਲ ਨਹੀਂ ਪੁੱਛਿਆ, ਸਪੈਸ਼ਲ ਪੁੱਛ ਕੇ ਹਾਲ ਚਾਲ ਪੁੱਛਣ ਡਈ ਆ। ਬੱਚੇ ਬਾਹਰ ਵਾ, ਅਸੀਂ ਆਉਣਾ ਸੀ, ਟਾਈਮ ਨਹੀਂ ਲੱਗਦਾ। ਟਾਈਮ ਕਿਉਂ ਨਹੀਂ ਲੱਗਦਾ? ਆਪਣੇ ਰਿਸ਼ਤੇਦਾਰਾਂ ਹੋਰ ਕਿਤੇ ਮਿਲਣ ਗਿਲਣ ਜਾਂਦੇ ਜੇ ਤੁਸੀਂ। ਚੱਲ ਅਸੀਂ ਆਪਣੇ ਘਰ ਸੁਖੀ ਆ, ਕੀ ਕਰਨਾ।
ਕੰਮ ਧੰਦਾ ਕਰਦਿਆਂ ਕਿੱਡਾ ਹੀ ਦਿਨ ਚੜ੍ਹ ਜਾਂਦਾ ਵਾ। ਮੰਮੀ ਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਆ ਵੀ ਸੂਟ ਸੀਣੇ ਦੇ ਆ, ਮੰਮੀ ਵੀ ਨੀ ਧਿਆਨ ਕਰਨ ਡਈ। ਇੱਕ ਤੇ ਪੈਂਡਾ ਕਿੰਨਾ ਹੀ ਪੈ ਜਾਂਦਾ, ਪਿੰਡ ਜਾਣਾ ਪੈਣਾ ਵਾ, ਕੱਲੀ ਕਦੀ ਗਈ ਵੀ ਨਹੀਂ ਆ। ਚੱਲ ਏਦਾਂ ਕਰਦੀ ਆ, ਨਹੀਂ ਤੇ ਰਵਾਂ ਰਵੀਂ ਚਲੀ ਜਾਂਦੀ ਆ, ਫੜਾ ਹੀ ਆਉਣੀ ਆ। ਜਾਣਾ ਹੀ ਪੈਣਾ, ਕੀ ਕਰਨਾ ਵਾ।
ਇੱਧਰ ਕਵਲ ਆਉਣ ਡਈ ਆ। ਕਵਲ ਦੀ ਸੱਸ ਤੇ ਕਿਤੇ ਨਿਕਲਣ ਨਹੀਂ ਦਿੰਦੀ ਤੇ ਇਹ ਕਿਸ ਤਰ੍ਹਾਂ ਆ ਗਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਹਾਂਜੀ ਵਧੀਆ।
ਹੋਰ
ਕੀ ਕਰਦੇ ਆਏ?
ਕੁਛ ਨਹੀਂ, ਵਿਹਲੀ ਬਸ। ਤੂੰ ਕਿੱਧਰ ਆਈ ਆ ਅੱਜ?
ਮੈਂ ਚਾਚੀ ਜੀ ਸੂਟ ਸੀਣੇ ਦੇਣ ਆਈ ਜੇ।
ਅੱਛਾ, ਤੇ ਸੌਣ ਦਿੱਤਾ ਤੇਰੀ ਸੱਸ ਨੇ ਤੈਨੂੰ, ਨਿਕਲਣ ਦਿੱਤਾ ਘਰੋਂ?
ਆਹੋ, ਮੰਮੀ ਨੂੰ ਮੈਂ ਕਹਿਣ ਡਈ ਤਾਂ ਆਂਦੀ ਗਰਮੀ ਬੜੀ ਆ ਤੇ ਮੇਰੇ ਕੋਲੋਂ ਨਹੀਂ ਜਾਇਆ ਜਾਣਾ, ਤੇ ਮੈਂ ਕਿਹਾ ਚੱਲ ਆਪ ਹੀ ਫੜਾ ਆਉਣੀ ਆ।
ਅੱਛਾ ਠੀਕ, ਚਲ ਆ ਫਿਰ ਘਰ ਨੂੰ ਚੱਲੀਏ ਹੁਣ।
ਨਹੀਂ ਚਾਚੀ ਜੀ, ਮੈਂ ਜਾਵਾਂ ਵੀ, ਮੈਂ ਤੁਹਾਨੂੰ ਪਤਾ ਕਦੀ ਆਈ ਨਹੀਂ ਤੇ ਮੰਮੀ ਨੇ ਕਹਿਣਾ ਇੰਨਾ ਟਾਈਮ ਲਾਏ।
ਨਹੀਂ ਮੰਮੀ ਤੇ ਨਾਲੇ ਸੋਨੂੰ ਨਹੀਂ ਆ ਠੀਕ, ਤੇ ਉਹਨੂੰ ਉਹਦਾ ਨੀ ਪਤਾ ਲੈਣਾ। ਚੱਲ ਆ ਵੀ ਮੈਂ ਵੀ ਨੀਗਾ ਗਈ ਤੇ ਤੂੰ ਵੀ ਪਤਾ ਲੈ ਲਾ ਨਾਲ ਜਾ ਕੇ।
ਕੀ ਗੱਲ ਹੋਈ ਚਾਚਾ ਜੀ ਨੂੰ?
ਪਤਾ ਨੀ ਕੀ ਗੱਲ ਵਾ ਉਹਨੂੰ।
ਚਲੋ ਫਿਰ ਮੈਂ ਉੱਧਰ ਚਲ ਜਾਂਦੀ ਤੁਹਾਡੇ ਨਾਲ, ਮੈਂ ਛੇਤੀ ਜਾਣਾ, ਮੰਮੀ ਨੇ ਕਹਿਣਾ ਪਹਿਲੀ ਗੱਲ ਤੇ ਕਦੀ ਗਈ ਨਹੀਂ ਤੇ ਜੇ ਗਈ ਆ ਤੇ ਘਰ ਨੂੰ ਮੁੜੀ ਨਹੀਂ ਛੇਤੀ।
ਆਹੋ, ਮੈਂ ਚੱਲ ਉਹਦਾ ਤੇ ਪਤਾ ਲੈ ਲਾ, ਜੇ ਹੋਰ ਨੀ ਘਰ ਨਹੀਂ ਜਾਣਾ ਤੇ ਨਾਲ ਚਾਹ ਪਾਣੀ ਪੀ ਕੇ ਤੇ ਆ ਜੀ।
ਚਲੋ ਫਿਰ ਚਲੋ।
ਸੋਨੂੰ ਕੀ ਹਾਲ ਵਾ?
ਬਸ ਵਧੀਆ ਭਾਬੀ ਜੀ, ਆਜੋ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਹੋਰ
ਸਤਿ ਸ਼੍ਰੀ ਅਕਾਲ ਭਾਬੀ।
ਆਂਦੇ ਠੀਕ ਨੀ ਆ, ਕੀ ਗੱਲ ਵਾ?
ਉਹ ਬੁਖਾਰ ਜਿਹਾ ਹੋਇਆ ਸੀ ਭਾਬੀ, ਉਹ ਮੈਂ ਲੈ ਗਿਆ ਸੀ ਦਵਾਈ।
ਅੱਛਾ, ਪਿਆ ਪਿਆ ਫਰਕ ਹੁਣ?
ਹਾਂ, ਹੁਣ ਠੀਕ ਆ। ਹਾਂ, ਹੁਣ ਠੀਕ ਵਾ।
ਅੱਛਾ।
ਮੈਂ ਤੇ ਕਵਲ ਚੱਲਿਆ ਸੀ ਤੁਹਾਡੇ ਘਰ ਵੱਲੋਂ, ਮੈਂ ਕਿਹਾ ਚੱਲ ਵੱਡੇ ਭਾ ਨੂੰ ਮਿਲ ਕੇ ਆਉਣਾ ਵਾ।
ਕੀ? ਅੱਛਾ, ਤੇ ਉਹ ਡੈਡੀ ਤੇ ਬੰਬੀ ਦੇ ਸੀ, ਕੰਮ ਹੀ ਕੋਈ?
ਮੇਰਾ ਕਵਲ ਉਦਾਂ ਹੀ ਦਿਲ ਕਰਨ ਡਿਆ ਸੀ, ਮੈਂ ਕਿਹਾ ਚੱਲ ਵੱਡੇ ਭਾ ਨੂੰ ਮਿਲ ਕੇ ਆਉਣਾ ਵਾ।
ਤੇ ਚੱਲ ਕੋਈ ਨਹੀਂ, ਆ ਜਾਂਦੇ ਤੁਸੀਂ।
ਚਲੋ ਹੁਣ ਤੁਸੀਂ ਆ ਹੀ ਗਏ ਆ ਜੇ। ਕਵਲ, ਮੈਂ ਸੁਣਿਆ ਸੀ ਦਲਜਿੰਦਰ ਆਈ ਆ ਤੇ ਰਹਿ ਕੇ ਵੀ ਗਈ ਆ ਇੱਕ ਦਿਨ, ਤੇ ਸਾਡੇ ਤੱਕ ਤੇ ਆਈ ਨਹੀਂ ਉਹ, ਸਾਨੂੰ ਮਿਲ ਗਿਲ ਜਾਂਦੀ ਆਣ ਕੇ।
ਆਉਣਾ ਕੀ ਚਾਚਾ ਜੀ, ਗਰਮੀ ਬੜੀ ਆ। ਭੱਜੋ ਨੱਠੀ ਚ ਆਈ ਤੇ ਰਾਤ ਰੱਖ ਲਈ ਆਪਾਂ ਤੇ ਸਵੇਰੇ ਸਵਖਤੇ ਚਲ ਗਈ ਉਹ ਠੰਡੇ ਠੰਡੇ ਵੀ ਜਾਨੀ ਧੁੱਪ ਬੜੀ ਚੜ ਜਾਂਦੀ ਆ। ਆਉਣਾ ਤੇ ਹੈਗਾ ਸੀ, ਆਂਦੀ ਮੁੜ ਕੇ ਜਿੱਦਣ ਆਵਾਂਗੇ ਫਿਰ ਹੋ ਕੇ ਜਾਊਂਗੀ।
ਕਵਲ ਜੇ ਆਈ ਸੀਗਾ ਦਲਜਿੰਦਰ, ਤੈਨੂੰ ਚਾਹੀਦਾ ਸੀ ਘੜੀ ਕੁ ਹੋ ਕੇ ਜਾਂਦੀ ਇਹਦੇ ਕੋਲ।
ਆਉਣਾ ਤੇ ਹੈਗਾ ਸੀ ਚਾਚੀ ਜੀ, ਫਿਰ ਏਦਾਂ ਹੀ ਤੁਹਾਨੂੰ ਪਤਾ ਗਰਮੀ ਬੜੀ ਸੀ।
ਚਲੋ ਕੁੜੀ ਦਾ ਕਰਾਇਆ ਸੀ ਉਹਨੇ, ਉਹਨੂੰ ਦੱਸ ਜਾਂਦੀ ਰਾਜੀ ਬਾਜੀ ਜਾਂ ਕਿੱਦਾਂ ਵਾ ਰਹਿੰਦੀ ਆ, ਕਿੱਦਾਂ ਵਾ ਬਹਿੰਦੀ ਵਿਚਾਰੀ ਉਹ, ਜੇ ਕੋਈ ਪਤਾ ਸਾਰਾ ਤੇ ਦੇ ਜਾਂਦੀ ਉਹਨੂੰ।
ਨਹੀਂ ਕਹਿੰਦੀ ਠੀਕ ਠਾਕ ਖੁਸ਼ ਵਾ, ਬੜੀ ਖੁਸ਼ ਆਂਦੀ, ਤੁਹਾਨੂੰ ਪਤਾ ਹੀ ਆ ਸਭ ਕੁਛ ਆ।
ਅੱਛਾ, ਪਤਾ ਤੇ ਹੈਗਾ ਵਾ, ਪਰ ਉਹ ਹੁਣ ਬੰਦੇ ਵੀ ਕੋਈ ਸਾਨੂੰ ਉਦਾਂ ਦੇ ਲੱਗਣ ਡਏ ਆ, ਪਰ ਅਜੇ ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਨ ਡਏ ਅਸੀਂ ਅਜੇ।
ਨਹੀਂ ਬੰਦਿਆਂ ਨੂੰ ਕੀ ਹੋਇਆ, ਬੰਦੇ ਤੇ ਬੜੇ ਵਧੀਆ ਵਾ ਉਹ। ਚਲੋ ਕਿਹੜੇ ਹੁਣ ਮਿਲਣ ਲੱਗੇ, ਪੁਰਾਣੇ ਹੀ ਮਿਲਦੇ ਵਰਤਦੇ ਆ।
ਭਾਬੀ ਤੁਸੀਂ ਉਦਣ ਆਏ ਸੀ, ਉਦਣ ਵੀ ਤੁਸੀਂ ਇਹੋ ਗੱਲ ਕਹਿੰਦੇ ਸੀ ਵੀ ਸਾਨੂੰ ਸਾਰੀਆਂ ਗੱਲਾਂ ਦਾ ਪਤਾ। ਜੇ ਤੁਹਾਨੂੰ ਪਤਾ ਵਾ ਤੇ ਤੁਸੀਂ ਮੈਨੂੰ ਦੱਸ ਦਿਓ। ਹਾਂ, ਮੈਨੂੰ ਇਹ ਉਦਣ ਦੀ ਟੈਨਸ਼ਨ ਲੱਗੀ ਆ, ਮੈਂ ਤੇ ਰੋਟੀ ਖਾਣੀ ਬੰਦ ਕਰ ਛੱਡੀ ਆ ਤੇ ਕੁੜੀ ਨੂੰ ਪਤਾ ਉੱਥੇ ਠੀਕ ਆ ਕਿ ਜਾਂ ਕੀ ਬਣ ਡਿਆ ਉੱਥੇ।
ਸੋਨੂੰ ਸੁਣ ਮੇਰੀ ਗੱਲ, ਜਿਹੜੀਆਂ ਗੱਲਾਂ ਵਾ ਨਾ ਇਹ ਬਾਹਰੋਂ ਨਿਕਲਣ ਡਈਆਂ ਨੇ ਤੇ ਬਾਹਰੋਂ ਮੈਨੂੰ ਪਤਾ ਲੱਗਣ ਡਿਆ ਵਾ। ਮੈਂ ਨਹੀਂ ਚਾਹੁੰਦੀ ਵੀ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਆਏ ਬਾਹਰ। ਤੇ ਇਹ ਆ ਵੀ ਜਦੋਂ ਅੰਦਰ ਦੀਆਂ ਪੱਕੀਆਂ ਬਾਹਰ ਨਿਕਲੀਆਂ ਨਾ, ਫਿਰ ਪਤਾ ਤੁਹਾਨੂੰ ਲੱਗਣਾ ਸਾਰਿਆਂ ਨੂੰ। ਤੇ ਤੁਸੀਂ ਕਹਿੰਦੇ ਨਾ ਬਹੁਤ ਸੌਖੀ ਬਹੁਤ ਸੌਖੀ ਆ, ਪਤਾ ਤੁਹਾਨੂੰ ਬਾਅਦ ਚ ਲੱਗਣਾ ਵਾ।
ਇਹ ਕਿੱਦਾਂ ਦੀ ਗੱਲ ਕਰਨ ਡਏ ਚਾਚੀ ਜੀ ਤੁਸੀਂ? ਜੇ ਕੋਈ ਗੱਲ ਹੋਵੇ ਤੇ ਸਾਨੂੰ ਨਾ ਪਤਾ ਲੱਗੇ? 24 ਘੰਟੇ ਦਲਜਿੰਦਰ ਉਹਦੇ ਲਾਗੇ ਰਹਿੰਦੀ ਆ।
ਇਹ ਤੁਹਾਨੂੰ ਲੱਗ ਜੂਗਾ ਪਤਾ, ਕੋਈ ਗੱਲ ਨਹੀਂ, 2-4 ਦਿਨ ਖਲੋ ਜਾਓ, ਲੱਗੂ ਤੁਹਾਨੂੰ ਪਤਾ।
ਖੁਰੇ ਕੀ ਪਤਾ ਲੱਗੂਗਾ?
ਆਹੀਂ ਤਾਂ ਜਿਹੜਾ ਤੁਹਾਨੂੰ ਦੱਸਣਾ ਲੋਕਾਂ ਨੇ ਤੁਹਾਨੂੰ ਦੱਸ ਦੇਣਾ ਵਾ।
ਕਵਲ, ਕੀ ਗੱਲ ਵਾ?
ਨਹੀਂ ਨਹੀਂ ਚਾਚੀ ਜੀ, ਕੋਈ ਗੱਲ ਨਹੀਂ ਅੱਜ।
ਬੜੀ ਸੋਚੀ ਪਈ ਹੈ, ਕੀ ਗੱਲ ਵਾ?
ਨਹੀਂ ਨਹੀਂ, ਸੋਚੀ ਤੇ ਨਹੀਂ ਪਈ, ਮੈਂ ਜਾਵਾਂ ਹੁਣ।
ਅੱਛਾ।
ਮੈਂ ਮੰਮੀ ਨੇ ਕਹਿਣਾ ਕਿੰਨਾ ਚਿਰ ਲਾਤਾ ਵਾ, ਸੂਟ ਸੀਣੇ ਦੇਣ ਘਲਾਤੀ ਆ ਤੇ ਬਹਿ ਹੀ ਗਈ ਜਾ ਕੇ।
ਅੱਛਾ।
ਆਹੋ, ਬਹਿਣਾ ਤੁਸੀਂ ਤੇ ਬਹਿ ਜਾਓ ਤੇ ਮੈਂ ਜਾਂਦੀ ਆ। ਚੰਗਾ ਚਾਚਾ ਜੀ ਫਿਰ।
ਬਹਿ ਜਾਓ ਬਾਊ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਨਹੀਂ ਪੀਣੀ, ਗਰਮੀ ਬੜੀ ਆ, ਜਾਈਏ ਹੁਣ ਅਸੀਂ। ਆਇਓ ਘਰ ਨੂੰ।
ਆਵਾਂਗਾ ਮੈਂ। ਘਰ ਕੀ ਕਵਲ ਆਉਣਾ ਵਾ ਤੁਹਾਡੇ, ਆਹ ਤੇ ਭਰਜਾਈ ਨੇ ਮੈਨੂੰ ਹੋਰ ਹੀ ਬਿਪਤਾ 'ਚ ਪਾਤਾ ਵਾ ਕਿ ਤੁਹਾਨੂੰ ਪਤਾ ਲੱਗ ਜੂਗਾ। ਪਤਾ ਨਹੀਂ ਹੁਣ ਉੱਥੇ ਕੁੜੀ ਸੌਖੀ ਆ ਕਿ ਔਖੀ ਆ, ਕਿੱਦਾਂ ਪਤਾ ਕਰੂੰਗਾ ਉੱਥੋਂ? ਨਾ ਮੇਰੇ ਕੋਲ ਦਲਜਿੰਦਰ ਦਾ ਨੰਬਰ ਵਾ, ਤੇ ਇਹਦੇ ਕੋਲ ਲੈ ਲੈਣਾ ਸੀ ਕਵਲ ਕੋਈ ਚੇਤਾ ਹੁੰਦਾ ਤੇ। ਚੱਲ ਹੁਣ ਵੱਡੇ ਭਰਾ ਕੋਲ ਜਾਂਦਾ ਵਾ ਤੇ ਉਹਨੂੰ ਕਹਿੰਦਾ ਵਾ ਵੀ ਚੱਲ ਮੇਰੇ ਨਾਲ ਉੱਥੇ ਪਤਾ ਤੇ ਕਰਕੇ ਆਈਏ ਵੀ ਕੀ ਬਣ ਡਿਆ ਵਾ ਕੁੜੀ ਨਾਲ। ਮੈਨੂੰ ਤੇ ਸਮਝ ਨਹੀਂ ਆਉਣ ਡਈ, ਭਾਬੀ ਨੇ ਉਦਣ ਵੀ ਇਹੋ ਗੱਲ ਕੀਤੀ ਸੀ ਤੇ ਅੱਜ ਫਿਰ ਉਹ ਗੱਲ ਕਰ ਗਈ ਆ। ਮੈਂ ਤੇ ਅੱਗੇ ਕਰਮਾਂ ਦਾ ਮਾਰਾ ਵਾਂ, ਕੀ ਕਰਾਂ ਹੁਣ? ਜਾਂ ਤੇ ਵੱਡੇ ਭਰਾ ਨੂੰ ਕਹਿਣਾ ਵਾ ਵੀ ਜਾ ਉੱਥੇ ਯਾਰ ਪਤਾ ਤੇ ਕਰਕੇ ਆ। ਚੱਲ ਪਰ ਜੇ ਕੋਈ ਗੱਲਬਾਤ ਹੁੰਦੀ ਤੇ ਕਵਲ ਨੇ ਦੱਸ ਦੇਣਾ ਸੀ ਜਾਂ ਦਲਜਿੰਦਰ ਨੇ ਫੋਨ ਕਰ ਦੇਣਾ ਸੀ ਵੀ ਡੈਡੀ ਇੱਥੇ ਆਹ ਗੱਲਬਾਤ ਚੱਲਣ ਡਈ ਆ। ਜੇ ਕੋਈ ਗੱਲਬਾਤ ਹੁੰਦੀ ਤੇ ਦਲਜਿੰਦਰ ਨੇ ਫੋਨ ਕਰ ਦੇਣਾ ਸੀ ਵੀ ਤਾਇਆ ਜੀ ਇੱਥੇ ਆਹ ਗੱਲਬਾਤ ਆ, ਉਹਨੇ ਤਾਂ ਕੋਈ ਗੱਲ ਨਹੀਂ ਕੀਤੀ। ਆ ਬਾਕੀ ਭਰਜਾਈ ਇਹ ਆ ਵੀ ਸੜ ਸੜ ਕੇ ਮਰ ਚੱਲੀ ਆ। ਇਹਨੂੰ ਇਹ ਆ ਵੀ ਕੁੜੀ ਇਹਦੀ ਸੌਖੇ ਘਰ ਵਿਆਹੀ ਗਈ ਆ। ਇਹਨੇ ਜਦੋਂ ਦੀ ਗੱਲ ਪਤਾ ਲੱਗ ਗਿਆ ਨਾ ਵੀ ਉਹਦਾ ਵਿਆਹ ਹੋ ਗਿਆ ਵਾ, ਇਹਨੇ ਕੋਈ ਨਾ ਕੋਈ ਗੱਲ ਕਰਦੀ ਰਹਿੰਦੀ ਆਣ ਕੇ, ਉਹ ਆਊਂ ਆ, ਫਲਾਣ ਆ, ਢੀਂਗ ਆ, ਇਹ ਸੜ ਸੜ ਮਰ ਚੱਲੀ ਆ।
ਤੁਸੀਂ ਆਪਣੇ ਕੰਮਾਂ ਤੋਂ ਬਾਜ਼ ਆਉਣਾ ਵਾ ਕਿ ਨਹੀਂ ਆਉਣਾ ਫਿਰ?
ਤੇ ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋ ਗਿਆ ਵਾ? ਰੋਜ਼ ਦਾ ਹੀ ਤੁਹਾਡਾ ਇਹੋ ਕੰਮ ਹੁੰਦਾ ਵਾ, ਤੁਹਾਡਾ ਚੱਜ ਦਾ ਕੰਮ ਕਿੱਦਣ ਹੁੰਦਾ ਵਾ?
ਤੇ ਮੈਨੂੰ ਦੱਸ ਕੰਮ ਕਰਨ ਕਿਹੜਾ ਡਿਆ ਵਾਂ ਮੈਂ? ਘਰ ਦਾ ਹੀ ਕਰਨ ਡਿਆ, ਹੋਰ ਕਿਹੜਾ ਕਰਨ ਡਿਆ ਵਾਂ?
ਕੰਮ ਕਰਨ ਦੇ ਬੰਦਿਆਂ ਵਾਂਗੂ ਹਾਂ ਵਾਲੇ ਕੰਮਾਂ ਤੋਂ ਹਟ ਜਾਓ, ਜੇ ਨਹੀਂ ਨਾ ਹਟਦਾ ਤਾਂ ਮੈਂ ਚੱਲ ਜਾਣਾ ਪਿੰਡ ਆਪਣੇ, ਮੈਂ ਨਹੀਂ ਆਉਣਾ ਮੁੜ ਕੇ।
ਤੇ ਜਾਨੀ ਆ ਤੇ ਜਾ, ਮੈਨੂੰ ਕਾਹਦੇ ਡਰਾਵੇ ਦੇਣ ਡਈ ਆ?
ਡਰਾਵੇ ਦੇਣ ਡਈ ਆ ਇੱਥੇ।
ਐਵੇਂ ਉਹ ਗੱਲ, ਜਦੋਂ ਆਉਂਦੇ ਆ ਘਰ ਉਦੋਂ ਭੁੜਕਣ ਡੈ ਪੈਂਦੀ ਆ।
ਮੇਰੀ ਗੱਲ ਸੁਣੋ ਇੱਕ ਧਿਆਨ ਨਾਲ, ਆਪਣੀ ਮਾਂ ਨੂੰ ਸਮਝਾ ਲਓ।
ਕੀ ਕਹਿਤਾ ਉਹਨੇ ਹੁਣ?
ਕਹਿਣਾ ਉਹਨੇ ਕੀ ਆ, ਨਾ ਉਹ ਵੱਡੀ ਨੂੰ ਟਿਕਣ ਦਿੰਦੀ, ਨਾ ਮੈਨੂੰ ਟਿਕਣ ਦਿੰਦੀ, ਸਾਨੂੰ ਕਾਹਦੀਆਂ ਗੱਲਾਂ ਕਰਦੀ ਆ? ਕਸੂਰ ਕੱਢੇ ਆਪਣੇ ਮੁੰਡੇ ਦਾ ਕੱਢੇ, ਸਾਨੂੰ ਕਾਹਦੀ ਕਹਿੰਦੀ ਆ?
ਤੇ ਤੁਸੀਂ ਕਾਹਲੀ ਕੱਢਦੇ ਜੇ ਉਹਦਾ ਕਸੂਰ ਹੈ?
ਜਦੋਂ ਕਸੂਰ ਹੀ ਤੁਹਾਡਾ ਤੇ ਅਸੀਂ ਤੁਹਾਡਾ ਹੀ ਕੱਢਣਾ, ਹੋਰ ਕਿਹਦਾ ਕੱਢੀਏ?
ਤੇ ਤੁਸੀਂ ਚੁੱਪ ਕੀਤੀਆਂ ਰਿਹਾ ਕਰੋ। ਜੇ ਉਹ ਬੋਲਦੀ ਆ ਤੇ ਤੁਸੀਂ ਚੁੱਪ ਕੀਤੀਆਂ ਰਿਹਾ ਕਰੋ।
ਬੋਲਣ ਲੱਗੀ ਆ ਤੇ ਵਹਿੰਦੀ ਨਹੀਂ ਆ। ਜੋ ਮੂੰਹ ਆਇਆ ਬਸ ਬੋਲੀ ਜਾਂਦੇ, ਇੰਨਾ ਨਹੀਂ ਵੀ ਸਾਡੀਆਂ ਨਹੁੰਆਂ ਵਾ ਚਾਹੇ ਕਿੱਦਾਂ ਵਾ, ਉਹ ਤੇ ਇਹੀ ਜਿਹੜੀਆਂ ਗਾੜੀ ਸੁਰੀ ਜਾਂਦੀਆਂ ਵਾ।
ਤੂੰ ਹਟਣਾ ਵਾ ਬੋਲਣੋਂ ਕਿ ਨਹੀਂ ਹਟਣਾ?
ਮੈਂ ਨਹੀਂ ਅੱਜ ਹਟਣਾ, ਤੁਸੀਂ ਤੇ ਆਖੇ ਲੱਗਦੇ ਹੀ ਨਹੀਂ, ਕਿੰਨਾ ਕੁ ਤੁਹਾਡੀ ਵਾਰ ਚੁੱਪ ਕੀਤੀ ਰਵਾਂ?
ਤੂੰ ਕਿੱਦਾਂ ਹਟਣਾ ਫਿਰ ਮੈਨੂੰ ਦੱਸ, ਹਟਣਾ ਵਾ ਕਿ ਨਹੀਂ ਹਟਣਾ ਫਿਰ?
ਮੈਂ ਕਹਿ ਰਿਹਾ ਮੇਰੀ ਬਾਂਹ ਛੱਡ ਦੋ।
ਮੈਂ ਤੇਰੇ ਮਾਰ ਦੇਣੀ ਈ ਓ।
ਮਾਰ। ਇਹ ਕੀ ਹੋਣ ਡਿਆ ਮੇਰੇ ਨਾਲ?
ਸੁਪਨਾ ਹੀ ਆਉਣ ਡਿਆ ਵਾ। ਹਾਏ, ਮੈਨੂੰ ਕੁੱਟਣ ਦੇ ਆ। ਸ਼ੁਕਰ ਸੁਪਨਾ ਹੀ ਆ। ਮੈਂ ਸੋਚਣ ਦੀ ਸੀ, ਹਾਏ ਮੈਨੂੰ ਘਰੋਂ ਕੱਢ ਦੇਣ ਲੱਗੇ ਆ ਬਾਹਰ। ਹਾਏ, ਮੇਰੇ ਨਾਲ ਸੱਚੀ ਨਾ ਕਿਤੇ ਇਦਾਂ ਹੋ ਜੇ। ਹਾਲੇ ਤੇ ਆ ਵੀ ਚੱਲ ਸੁਪਨੇ ਦੇ ਵਿੱਚ ਹੀ ਆ ਇਹ ਸਭ ਕੁਝ। ਮੈਨੂੰ ਇਹ ਵਾਲਾ ਸੁਪਨਾ ਕਿਉਂ ਆਇਆ ਇਦਾਂ ਦਾ?
ਲਵਲੀ ਖਰੇ ਬੰਬੀ ਤੋਂ ਆਇਆ ਪਾਣੀ ਲਾਉਂਦਾ। ਹਾਏ ਹਾਏ, ਅੱਜ ਦਿਨ ਕਿੱਧਰੋਂ ਚੜਿਆ ਵਾ, ਕਈ ਫੜੀ ਆ ਮਾਰ, ਵੇਖ ਕਿੱਦਾਂ ਆਉਣ ਡਿਆ ਵਾ। ਚੱਲ ਪੁੱਛਦੀ ਆ ਵੀ ਪਾਣੀ ਧਾਣੀ ਲੱਗ ਗਿਆ ਵਾ। ਆ ਗਿਆ ਪੁੱਤ?
ਓਏ ਆਹੋ, ਪਾਣੀ ਛੱਡਿਆ ਸੀ ਤੇ ਆ ਗਿਆ ਵਾਂ।
ਹੈਗਾ ਝੋਨੇ 'ਚ ਪਾਣੀ?
ਝੋਨੇ 'ਚ ਹੈਗਾ ਵਾ।
ਅੱਛਾ।
ਉਹ ਜਿਹੜੀ ਪਟਾਈ ਸੀ ਥੋੜੀ ਜੀ, ਉਹ 'ਚ ਨਹੀਂ ਪਾਣੀ ਰੁਕਣ ਡਿਆ, ਪਤਾ ਨਹੀਂ ਕੀ ਗੱਲ ਵਾ।
ਹਾਂ। ਆਹੋ, ਪੁੱਟੀਆਂ ਪੈਲੀਆਂ 'ਚ ਫਿਰ ਏਦਾਂ ਹੀ ਆ, ਪਰ ਇੱਕ ਵਾਰ ਤੇੜਾਂ ਪਾੜ ਗਿਆ, ਮੁੜ ਕੇ ਪਾਣੀ ਖਲੋਣਾ ਵੀ ਨਹੀਂ ਆ।
ਨਹੀਂ, ਉਦਾਂ ਤੇ ਰੋਜ਼ ਛੱਡ ਦਈਦਾ ਵਾ।
ਹਾਂ।
ਕੋਈ ਗੱਲ ਨਹੀਂ, ਆਪੇ ਹੋ ਜਾਊਗਾ ਪੂਰਾ, ਜੇ 10 ਕੁ ਦਿਨ ਪੀਣਾ ਹੀ ਆ ਪਾਣੀ ਇਹਨੇ।
ਚੱਲ ਕੋਈ ਨਹੀਂ, ਲਾਈ ਜਾ।
ਤੇ ਰੋਟੀ ਲਿਆਉਂਦੇ ਹਾਂ।
ਲੈ ਦੱਸ, ਲੱਗ ਗਈ ਤੈਨੂੰ ਭੁੱਖ? ਸ਼ੂਗਰ ਵਾ? ਤੂੰ ਵੀ ਰੋਟੀ ਕਿਤੇ ਮੰਗੀ ਆ, ਨਹੀਂ ਤਾਂ ਰੋਟੀ ਦਾ ਤੈਨੂੰ ਚੇਤਾ ਹੀ ਨਹੀਂ ਆਉਂਦਾ। ਕਦੀ ਅੱਧੀ ਰਾਤ ਆਉਣਾ ਤੇ ਰੋਟੀ ਖਾਣੀ ਨਾ, ਏਦਾਂ ਹੀ ਸੌਂ ਜਾਣਾ।
ਲੈ ਦੱਸ ਮਾਤਾ। ਉਹ ਜੇ ਮੈਂ ਅੱਜ ਆ ਹੀ ਗਿਆ ਵਾਂ ਟਾਈਮ ਨਾਲ ਤੇ ਰੋਟੀ ਦੇ ਦਿਓ ਮੈਨੂੰ। ਤੁਸੀਂ ਉਤੋਂ ਹੋਰ ਗੱਲਾਂ ਡੇ ਜੇ ਕਰਨ।
ਉਹ ਲੱਗੀ ਆ ਰੋਟੀ ਦੇਣ। ਆਹੇ, ਮੈਂ ਤਾਂ ਉਦਾਂ ਹੀ ਗੱਲ ਕੀਤੀ ਆ। ਚੱਲ ਪੁੱਤ, ਏਦਾਂ ਹੀ ਸਿਆਣਾ ਬਣ ਕੇ ਰਹਿ, ਆਪਣੇ ਕੰਮ ਨਾਲ ਮਤਲਬ ਰੱਖ। ਕੰਮ ਤੋਂ ਆਇਆ, ਰੋਟੀ ਪਾਣੀ ਖਾਦਾ, ਘੜੀ ਆਰਾਮ ਕੀਤਾ।
ਉਹ ਆਹੋ, ਮੈਨੂੰ ਵੀ ਤੁਹਾਡੀਆਂ ਗੱਲਾਂ ਦੀ ਨਾ ਹੁਣ ਸਮਝ ਆ ਗਈ ਆ। ਹੁਣ ਨੀਗਾ ਮੈਂ ਉਹ ਕੰਮ ਕਰਿਆ ਕਰਨੀ।
ਚੱਲ ਪੁੱਤ, ਤੇਰੇ ਵਾਸਤੇ ਹੀ ਚੰਗਾ ਵਾ, ਗਾੜੀ ਜੀ ਏਜੰਟ ਵੀ ਹੁਣੀ ਆ, ਸੁਧਰੇਂਗਾ ਤੇ ਫੇਰ ਹੀ ਹੱਲ ਹੋਊਗਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਗੱਲਾਂ ਕਰੀ ਜਾਣੀਆਂ, ਜਾਓ ਰੋਟੀ ਤੇ ਲਿਆ ਕੇ ਦਿਓ ਮੈਨੂੰ।
ਚੱਲ ਮੂੰਹ ਹੱਥ ਧੋ, ਲਿਆਵਾਂ ਰੋਟੀ ਤੇਰੇ ਵਾਸਤੇ।
ਕੋਈ ਨਹੀਂ, ਮੈਂ ਧੋ ਲੈਣਾ ਮੂੰਹ ਹੱਥ, ਤੁਸੀਂ ਲਿਆਓ ਹਾਂ ਪਾ ਕੇ। ਰੋਟੀਆਂ ਤੇ ਮੈਂ ਬੱਝਾ ਰੁੱਝਾ ਖਾਣ ਡਿਆ ਵਾਂ, ਕੋਈ ਗੱਲ ਨਹੀਂ, ਇੱਕ ਵਾਰੀ ਪੈਲੀ ਮੇਰੇ ਹੱਥ ਆ ਲੈਣ ਦੇ, ਫੇਰ ਤੁਹਾਨੂੰ ਮੈਂ ਦੱਸੂੰਗਾ। ਜੇ ਸਾਰੇ ਟੱਬਰ ਨੂੰ ਬਾਹਰ ਨਾ ਨਾ ਕੱਢਿਆ ਤੇ ਫੇਰ ਗੱਲ ਕਰਿਓ ਮੇਰੇ ਨਾਲ।